ਛੋਟੇ ਭਾਈ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ, ਮੇਰੇ ਤੋਂ ਪਹਿਲੇ ਬੋਲ ਕੇ ਗਏ ਇੱਥੋਂ ਦੇ ਬਹੁਤ ਹੀ ਲੋਕਪ੍ਰਿਯ ਮੈਂਬਰ ਆਫ ਪਾਰਲੀਮੈਂਟ, ਰਾਜਸਥਾਨ ਦੇ ਜਨਰਲ ਸੈਕਟਰੀ ਇੰਚਾਰਜ ਸੁਖਜਿੰਦਰ ਸਿੰਘ ਰੰਧਾਵਾ ਜੀ, ਸਟੇਜ ਉੱਤੇ ਬਿਰਾਜਮਾਨ ਸਾਡੇ ਪਠਾਨਕੋਟ ਜ਼ਿਲ੍ਹਾ ਕਾਂਗਰਸ ਦੇ ਅਧਿਅਕਸ਼ ਪੁਰੀ ਸਾਹਿਬ, ਐਮਐਲਏ ਸੁਜਾਨਪੁਰ ਸਰਪਰਿੰਦਰਬੀਰ ਸਿੰਘ ਪਾੜਾ ਸਾਹਿਬ, ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਤੇ ਐਮਐਲਏ ਗੁਰਦਾਸਪੁਰ, ਛੋਟੇ ਭਾਈ ਜੋਗਿੰਦਰਪਾਲ ਜੀ, ਜਿਨ੍ਹਾਂ ਦੇ ਅੱਜ ਹਲਕੇ ਦੇ ਵਿੱਚ ਦਾਸ ਤੇ ਸਾਰੀ ਕਾਂਗਰਸ ਦੀ ਲੀਡਰਸ਼ਿਪ ਆਈ ਹੈ, ਰਮਨ ਭੱਲਾ ਸਾਹਿਬ ਫਾਰਮਰ ਮਿਨਿਸਟਰ ਸਾਹਿਬ, ਜੰਗ ਬਹਾਦਰ ਬੇਦੀ ਜੀ, ਨੀਨੂ ਛੋਟੇਪੁਰ ਸਾਹਿਬ, ਅਨਿਲ ਦਾਰਾ ਸਾਹਿਬ, ਪੰਮੀ ਪ੍ਰਧਾਨ ਜੀ, ਅਮਨ ਜੰਤੀਪੁਰ ਜੀ, ਮਨਦੀਪ ਸਿੰਘ ਰੰਗੜ ਨੰਗਲ ਜੀ, ਲੱਕੀ ਸਹੌੜਾ ਜੀ, ਰਾਜ ਕੁਮਾਰ ਜੀ, ਵਿਨੇ ਜੀ, ਰਹਿ ਤੇ ਨਹੀਂ ਗਿਆ, ਮਨਦੀਪ ਦਾ ਕਹਿ ਦਿੱਤਾ ਆ। ਸਾਡਾ ਛੋਟਾ ਯੂਥ ਕਾਂਗਰਸ ਦਾ ਪ੍ਰਧਾਨ ਅਬਿਨ ਸ਼ਰਮਾ ਜੀ ਤੇ ਸਾਰੇ ਹੀ ਇੱਥੇ ਇਕੱਤਰਿਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਹੋਈ, ਬਹੁਤ ਦੇਰ ਤੋਂ ਬਾਅਦ ਅੱਜ ਜੋਗਿੰਦਰਪਾਲ ਜੀ ਨੇ ਕਈ ਦਫਾ ਸੱਦਾ ਦਿੱਤਾ, ਕਿਸੇ ਨਾ ਕਿਸੇ ਕਾਰਨ ਪਹਿਲੇ ਪ੍ਰੋਗਰਾਮ ਮਿਸ ਹੁੰਦਾ ਰਿਹਾ। ਐਤਕੀ ਮੈਂ ਪੱਕਾ ਪ੍ਰੋਗਰਾਮ ਬਣਾਇਆ ਸੀ ਕਿ ਹਰ ਹਾਲ 'ਚ ਭੋਏ ਦੀ ਸੰਗਤ ਦੇ ਜਾ ਕੇ ਦਰਸ਼ਨ ਆਪਣੇ ਵਰਕਰ ਸਾਥੀਆਂ ਤੇ ਕਰਕੇ ਆਣੇ ਨੇ। ਜੋਗਿੰਦਰਪਾਲ ਜੀ, ਤੁਹਾਨੂੰ ਪਹਿਲੇ ਸਾਡੀ ਛੋਟੀ ਭੈਣ ਸਿਮਰਨ ਬਾਜਵਾ ਜੀ ਵੀ ਇੱਥੇ ਬੈਠੇ ਨੇ, ਤੁਹਾਨੂੰ ਮੈਂ ਮੁਬਾਰਕ ਦੇਣਾ ਚਾਹੁੰਦਾ ਜੋਗਿੰਦਰ ਜੀ, ਬਹੁਤ ਵੱਡੇ ਪੈਮਾਨੇ ਤੇ ਇੱਥੇ ਸਾਡੇ ਸਾਥੀ ਵਰਕਰ ਪਹੁੰਚੇ ਨੇ। ਤੁਸੀਂ ਜੁਝਾਰੂ ਲੀਡਰਾਂ ਚੋਂ ਗਿਣੇ ਜਾਂਦੇ ਹੋ Punjab Congress ਤੇ। ਪਹਿਲੇ ਤੇ ਪ੍ਰਧਾਨ ਜੀ ਇਹਨਾਂ ਦਾ ਦਿਲ ਕੁਝ ਕਮਜ਼ੋਰ ਸੀ ਕੁਦਰਤ ਤੌਰ ਤੇ, ਉਹ ਤਾਂ ਦਿਲ ਵੀ ਨਵਾਂ ਪਵਾਤਾ। ਹੁਣ ਤੇ 35 ਸਾਲ ਦੇ ਮੁੰਡਿਆਂ ਵਾਲਾ ਦਿਲ ਇਹਨਾਂ, 35 ਸਾਲ। ਉਹ ਆਪ ਵਾਲੇ ਵੇਖੋ 34 ਸਾਲ ਚ ਕੀ ਕੀ ਕਰੀ ਜਾਂਦੇ ਨੇ, ਤੁਸੀਂ ਐਡੀ ਛੇਤੀ ਦਮ ਛੱਡੀ ਜਾਂਦੇ ਹੋ। ਤੁਸੀਂ ਤਗੜੇ ਰਹੋ, ਇਹ ਤੁਹਾਡੇ ਜਿੱਥੇ ਸ਼ੇਰ ਜੋਗਿੰਦਰਪਾਲ ਵਰਗਾ ਹੋਏ, ਇਹ ਕਟਾਰੂ ਚੱਕ ਚੀਜ਼ ਕੀ ਹੈ। ਮੇਰਾ ਵਾਅਦਾ ਤੁਹਾਡੇ ਨਾਲ ਜੋਗਿੰਦਰਪਾਲ ਜੀ, ਪ੍ਰਧਾਨ ਜੀ ਵੀ, ਸਾਹ ਸੁਖਜਿੰਦਰ ਸਿੰਘ ਜੀ ਵੀ, ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਗੁਰਦਾਸਪੁਰ ਦੀ, ਇੱਕ ਮਹੀਨਾ ਅਸੀਂ ਜਦੋਂ ਵੀ ਤੁਸੀਂ ਹੁਕਮ ਕਰੋਗੇ ਇੱਥੇ ਬੈਠਾਂਗੇ, ਵੇਖਾਂਗੇ ਤਸ਼ੱਦਦ ਆਪਣੇ ਵਰਕਰਾਂ ਨਾਲ ਕੌਣ ਕਰਦਾ। ਜਿੱਥੇ ਵੀ ਲੜਾਈ ਲੜਨ ਦੀ ਲੋੜ ਪਏਗੀ 100% ਇਹ ਸਾਡੀ ਵਚਨਬੱਧਤਾ ਤੁਹਾਡੇ ਨਾਲ। ਕੁਝ ਮਿਹਰਬਾਨੀ, ਬਹੁਤ ਤਗੜੇ ਤੁਸੀਂ ਆਏ ਹੋ।
28,000 ਵੋਟ ਤੇ ਜਿੱਤੇ ਸੀ ਰਾਜਾ ਜੀ, ਜੋਗਿੰਦਰ ਜੀ 1100 ਵੋਟ ਤੇ ਹਾਰੇ ਨੇ। 100% 10,000 ਤੇ ਜਿੱਤਣਾ ਸੀ। ਕੋਈ ਛੋਟੀ ਮੋਟੀ ਗੱਲਾਂ ਸਾਡੀਆਂ ਬਹੁਤ ਸਾਰੀਆਂ ਮੰਨਦਾ 10%। ਉਹ ਸੱਚ ਵਡੇਰਾ ਸਾਹਿਬ ਵੀ ਬੈਠੇ ਨੇ, ਸਾਡਾ ਵੀਰ ਜ਼ਿਲ੍ਹਾ ਪ੍ਰੀਸ਼ਦ ਆਪਣੇ ਮੋਹਨ ਸਿੰਘ ਜੀ ਉਹ ਵੀ ਬੈਠੇ ਨੇ। 10% ਗੱਲਾਂ ਨਹੀਂ ਸਾਡੀਆਂ ਮੰਨਦਾ। ਜੇ 10% ਮੰਨ ਲੈਂਦਾ ਤੇ 10,000 ਵੋਟ ਤੇ ਜਿੱਤਦਾ। ਸਾਰਿਆਂ ਨਾਲੋਂ ਵੱਧ ਪਪੂਲਰ ਸਾਡੇ ਸਾਰਿਆਂ ਚੋਂ ਇਹ ਹੈ, ਪਰ ਕਈ ਵਾਰ ਮਨ ਮਰਜ਼ੀ ਕਰ ਲੈਂਦਾ। ਉਸ ਤੋਂ ਇਹਨੂੰ ਅਜੇ ਵੀ ਰੋਕਣਾ, ਹੁਣ ਮਨ ਮਰਜ਼ੀ ਨਹੀਂ ਕਰਨੀ। ਵੱਡਿਆਂ ਦੇ ਗੋਡਿਆਂ ਨੂੰ ਹੱਥ ਲਾਣਾ ਤੇ ਛੋਟਿਆਂ ਨੂੰ ਜੱਫੀ 'ਚ ਲੈਣਾ। ਕਿਸੇ ਨਾਲ ਆਪਣਾ ਝਗੜਾ ਕੋਈ ਨਹੀਂ, ਇਹਦਾ ਤਾਂ ਮੁਕਾਬਲਾ ਹੀ ਕੋਈ ਨਹੀਂ ਕਰ ਸਕਦਾ। ਇਹ ਕਟਾਰੂ ਨੇ ਕੀ ਕਰਨਾ? ਤਾਂ ਮੈਂ ਤੁਹਾਨੂੰ ਯਕੀਨ ਦਵਾਨਾ, ਜੋ ਕੁਝ ਤੁਹਾਡੇ ਏਰੀਏ ਦੇ ਵਿੱਚ ਇਹ ਕਟਾਰੂ ਨੇ ਕੀਤਾ ਜਾਂ ਆਪ ਨੇ ਕੀਤਾ, ਜਿਸ ਤਰ੍ਹਾਂ ਰੰਧਾਵਾ ਸਾਹਿਬ ਕਹਿ ਕੇ ਗਏ, ਇੱਕ ਇੱਕ ਗੱਲ ਦਾ ਸਾਡੀ ਪਾਰਟੀ ਦੀ ਇਹ ਪਾਲਿਸੀ ਨਹੀਂ, ਨਾ ਸਾਡੀ ਸੋਚ ਹੈ। ਪਰ ਜੇ ਹੁਣ ਇਹਨਾਂ ਨੂੰ ਬੰਦੇ ਦੇ ਪੁੱਤਰ ਨਾ ਬਿਠਾਇਆ, ਕਹਿਣਗੇ ਕਮਜ਼ੋਰ ਸਨ। ਪਹਿਲੇ ਸਰਕਾਰ ਦੇ 3 ਮਹੀਨੇ ਕਟਾਰੂ ਤੇ ਤਿੰਨ ਅਫਸਰਾਂ ਦੇ ਲੱਗਣਗੇ, ਜਿਨ੍ਹਾਂ ਨੇ ਸਾਡੇ ਜੋਗਿੰਦਰਪਾਲ ਤੇ ਵੀ ਦੋ ਕੇਸ ਬਣਾਏ, ਜਿਨ੍ਹਾਂ ਨੇ ਜੋਗਿੰਦਰਪਾਲ ਤੇ ਛੱਡੋ ਸਾਡੇ ਵਰਕਰਾਂ ਤੇ, ਜਿਨ੍ਹਾਂ ਨੇ ਵੱਡੇ ਪੈਮਾਨੇ ਤੇ ਰਾਜਾ ਜੀ ਇੱਥੇ ਲੁੱਟ ਕੀਤੀ। ਰੰਧਾਵਾ ਸਾਹਿਬ ਨੇ ਜਿਹੜੀ ਗੱਲ ਜ਼ਿਕਰ ਕੀਤਾ, ਕਈ ਸੌ ਏਕੜ ਖੈਰ ਦਾ ਇੱਥੇ ਬਹੁਤ ਵੱਡਾ ਇੱਕ ਜੰਗਲ ਹੈ ਸੀ, ਉਸ ਸਾਰੇ ਜੰਗਲ ਦੇ ਵਿੱਚ ਖੈਰ ਪੁੱਟ ਕੇ ਬਾਅਦ ਚ ਅੱਗ ਲਵਾ ਦਿੱਤੀ। ਤੇ ਤੁਹਾਨੂੰ ਪਤਾ ਹੈ ਇਸ ਟਾਈਮ ਹਿੰਦੁਸਤਾਨ ਦੇ ਕਾਨੂੰਨ ਮੁਤਾਬਕ ਕਿਸੇ ਜਾਨਵਰ ਨੂੰ ਮਾਰਨਾ ਬੰਦੇ ਦੇ ਮਾਰਨ ਦੇ ਬਰਾਬਰ ਜੁਰਮ ਹੈ। ਤੋ ਇਸ ਗੱਲ ਕਾਰਨ ਇਹਨੂੰ ਇਹ ਸਾਰੀਆਂ ਇਹਦਾ ਖਮਿਆਜ਼ਾ ਇਹਨਾਂ ਨੂੰ ਭੁਗਤਣਾ ਪਏਗਾ। ਜਿੱਥੋਂ ਤੱਕ ਆਪ ਦੀ ਗੱਲ ਹੈ, ਤੁਹਾਡੇ ਸਾਹਮਣੇ ਹੈ, ਸਾਡੀਆਂ ਭੈਣਾਂ ਬੈਠੀਆਂ ਵੇਖੋ। ਕੋਈ ਮੈਨੂੰ ਦੱਸੋ, ਇਹਨਾਂ ਵਾਅਦਾ ਕੀਤਾ ਸੀ 1000 ਰੁਪਈਆ ਮਹੀਨੇ ਦਾ ਦਿਆ ਕਰਾਂਗੇ, ਆਇਆ ਕਿਸੇ ਨੂੰ ਜੀ? 3.5 ਸਾਲ ਗੁਜ਼ਰ ਗਏ ਨੇ ਤੇ ਹੁਣ ਤੇ ਜਾਣ ਦਾ ਵਕਤ ਆ ਗਿਆ। ਹੁਣ ਤੇ ਜਿਹੜਾ ਭਗਵੰਤ ਹੈ ਬੰਧੂ, ਇੱਕ ਮਜ਼ਦੂਰ ਹੈ, ਇਹਨੇ ਪੰਜਾਬ ਦੇ ਸਾਰੇ ਰਾਈਟ ਜਿਹੜੇ ਨੇ ਇਹਨੇ ਦਿੱਲੀ ਵਾਲਿਆਂ ਨੂੰ ਦੇ ਦਿੱਤੇ। ਇਸ ਟਾਈਮ ਕੇਜਰੀਵਾਲ ਦੀ ਮੈਂ ਤੁਲਨਾ ਇਥੋਂ ਮਾਈਕ ਤੋਂ ਅਲੀ ਬਾਬਾ ਨਾਲ ਕਰਨਾ ਚਾਹੁੰਦਾ। ਤੇ ਜਿੰਨੇ ਵੀ ਇਹਨਾਂ ਦੇ ਬਾਹਰੋਂ ਲੱਗੇ ਨੇ ਪਾੜਾ ਸਾਹਿਬ, ਇਹ ਅਲੀ ਬਾਬਾ ਤੇ 40 ਚੋਰਾਂ ਦਾ ਗਰੋਹ ਹੈ ਪੰਜਾਬ 'ਚ, ਜਿਹੜਾ ਆਫ ਲੇਟ ਇਹਨਾਂ ਨੇ ਜ਼ਮੀਨਾਂ ਦੇ ਉੱਤੇ ਪੰਜਾਬ ਤੇ ਕਾਬਜ਼ ਹੋ ਕੇ ਇਹ ਜਿਹੜੀ ਨਵੀਂ ਸਕੀਮ ਬਣਾਈ ਹੈ, ਇਹਦੇ 'ਚ ਇਹਨਾਂ ਤਕਰੀਬਨ 50,000 ਕਰੋੜ ਰੁਪਈਆ ਲੁੱਟਣ ਦਾ ਫੈਸਲਾ ਕੀਤਾ ਅਗਲੇ 2 ਸਾਲਾਂ 'ਚ। ਇਹੀ ਗੱਲ ਕੇਜਰੀਵਾਲ ਕਹਿੰਦਾ ਸੀ, ਤੁਸੀਂ ਸੁਣਿਆ ਸਾਰਿਆਂ ਨੇ।
ਜਦੋਂ ਪੁੱਛਿਆ ਗਿਆ, ਕੇਜਰੀਵਾਲ ਸਾਹਿਬ, ਇਹ ਦੱਸੋ, ਪੰਜਾਬ ਤੇ 2.5 ਲੱਖ ਕਰੋੜ ਦਾ ਕਰਜ਼ਈ ਹੈ, ਤੁਸੀਂ ਇੱਥੇ ਪਰਿਵਰਤਨ ਦੀ ਗੱਲ, ਬਦਲਾਅ ਦੀ ਗੱਲ ਕਰਦੇ ਹੋ, ਕਿਹੜੀ ਨਵੀਂ ਗੱਲ ਤੁਸੀਂ ਲੈ ਕੇ ਆਓਗੇ? ਤੇ ਕੇਜਰੀਵਾਲ ਨੇ ਦੋ ਵਾਅਦੇ ਕੀਤੇ ਸੀ। ਇਹਨਾਂ ਕਿਹਾ ਪੰਜਾਬ ਦਾ ਸਾਲਾਨਾ ਬਜਟ 1,70,000 ਕਰੋੜ ਦਾ, ਅੱਜ ਤੋਂ 3.5 ਸਾਲ ਪਹਿਲੇ ਸਾਡਾ ਬਜਟ ਸੀ 1,70,000 ਕਰੋੜ ਦਾ। ਇਹਨੇ ਕਿਹਾ ਜੀ 20% ਜੇ ਮੈਂ ਚੋਰੀ ਰੋਕਤੀ ਤੇ 34,000 ਕਰੋੜ ਰੁਪਈਆ ਸਾਲਾਨਾ ਪੰਜਾਬ ਦੀ ਤਰੱਕੀ ਦਾ ਮੈਂ ਬਜਟ ਚੋਂ ਕੱਢ ਕੇ ਦਊਂ। ਉਹ ਕਹਿੰਦਾ ਕਿਉਂਕਿ ਮੈਂ ਇੰਡੀਅਨ ਰੈਵਨਿਊ ਸਰਵਿਸਿਜ਼ ਦਾ ਅਫਸਰ ਰਿਹਾ, ਮੈਨੂੰ ਪਤਾ ਇਹ ਚੋਰੀਆਂ ਰੋਕਣੀਆਂ ਕਿਸ ਤਰ੍ਹਾਂ। ਬਾਜਵਾ ਸਾਹਿਬ, ਦਾਰਾ ਜੀ, ਤੁਸੀਂ ਸਮਝਦੇ ਹੋ, 34 ਉਹ ਤੇ 20,000 ਕਰੋੜ ਇਹਨੇ ਕਿਹਾ ਸੀ ਤਿੰਨ ਦਰਿਆਵਾਂ ਦੇ ਵਿੱਚੋਂ ਜਿਹੜੀ ਰੇਤ ਨਿਕਲਦੀ ਨਜਾਇਜ਼, ਇਹ ਸਾਰਾ ਜਿਹੜਾ ਮਾਈਨਿੰਗ ਮਾਫੀਆ, ਇਹਦੇ ਤੇ ਮੈਂ ਕੰਟਰੋਲ ਕਰੂੰ ਤਾਂ 20,000 ਕਰੋੜ ਸਾਲਾਨਾ ਦਿਆ ਕਰੂੰਗਾ। ਮੇਰੇ ਵੀਰੋ, 34 ਵਿੱਚੋਂ 1 ਰੁਪਈਆ ਨਹੀਂ ਆਇਆ। ਤਿੰਨਾਂ ਸਾਲਾਂ ਦੇ ਵਿੱਚ 1 ਲੱਖ ਕਰੋੜ, 1,01,000 ਕਰੋੜ 3 ਸਾਲ ਚ ਬਣਦਾ। ਮਾਈਨਿੰਗ ਦਾ ਟੋਟਲ ਪੈਸਾ ਹਰ ਸਾਲ 270 ਕਰੋੜ ਰੁਪਈਆ, 19,730 ਕਰੋੜ ਰੁਪਈਆ ਉਹ ਬਕਾਇਆ। 3 ਸਾਲ ਦਾ ਤਕਰੀਬਨ 60,000 ਕਰੋੜ ਰੁਪਈਆ ਇਹ ਹੈ। 1,60,000 ਕਰੋੜ ਦੇ ਤਾਂ ਮੇਰਾ ਝੂਠ ਹੀ ਬੋਲ ਗਿਆ, ਕੁਫਰ ਹੀ ਤੋਲ ਗਿਆ। ਹੁਣ ਸਾਰੀਆਂ ਪਾਵਰਸ ਦਿੱਲੀ ਵਾਲਿਆਂ ਦੇ ਹੱਥ 'ਚ। ਆਹ ਲੇਟੈਸਟ ਆਰਡਰ ਜਿਹੜਾ ਇਹਨਾਂ ਕੀਤਾ ਕਿ ਪੰਜਾਬ ਦੇ ਕਿਸੇ ਮਹਿਕਮੇ 'ਚ ਕੋਈ ਕੰਮ ਹੋਏਗਾ, ਇੱਕ ਪੰਜਾਬ ਡਿਵੈਲਪਮੈਂਟ ਕਾਉਂਸਲ ਬਣਾ ਦਿੱਤਾ, ਚਾਰ ਮੈਂਬਰ ਬਣਾ ਦਿੱਤੇ ਨੇ, ਚਾਰੋਂ ਪੰਜਾਬ ਤੋਂ ਬਾਹਰ ਦੇ। ਕੱਲ ਇਹਨਾਂ ਨੇ ਕੈਬਨਿਟ ਮੀਟਿੰਗ ਸੱਦ ਕੇ ਗੱਲ ਕਹੀ ਕਿ ਹਾਊਸਿੰਗ ਦਾ ਮਹਿਕਮਾ, ਜਿੰਨੇ ਸ਼ਹਿਰਾਂ ਦੇ ਆਲੇ ਦੁਆਲੇ ਕਾਲੋਨੀਆਂ ਕੱਟੀਆਂ ਜਾਣਗੀਆਂ, ਪਹਿਲੇ ਚੀਫ ਮਿਨਿਸਟਰ ਚੇਅਰਮੈਨ ਹੁੰਦਾ ਸੀ ਹਾਊਸਿੰਗ ਦਾ, ਜਿਹੜਾ ਤੁਹਾਨੂੰ ਐਨਓਸੀਜ਼ ਦਿੰਦੇ ਸੀ, ਜਿਨ੍ਹਾਂ ਨੇ ਸੀਐਲਯੂਜ਼ ਲੈਣੇ ਨੇ, ਜਿਨ੍ਹਾਂ ਨੇ ਜਦੋਂ ਤੁਸੀਂ ਕਾਲੋਨੀ ਕੱਟਦੇ ਹੋ ਤੁਹਾਨੂੰ ਗਵਰਨਮੈਂਟ ਕੋਲੋਂ ਫੀਸ ਭਰ ਕੇ ਇਜਾਜ਼ਤ ਲੈਣੀ ਪੈਂਦੀ, ਓਨਾ ਚਿਰ ਕਾਲੋਨੀ ਨਹੀਂ ਕੱਟੀ ਜਾ ਸਕਦੀ। ਉਹ ਵੀ ਪਾਵਰ ਲੈ ਕੇ ਚੀਫ ਸੈਕਟਰੀ ਨੂੰ ਦੇ ਦਿੱਤੀ, ਕਿਉਂਕਿ ਚੀਫ ਸੈਕਟਰੀ ਤੇ ਅੱਗੇ ਬੰਧੂ ਹੈ ਇਹਨਾਂ ਦਾ। ਮੇਰੇ ਵੀਰੋ, ਭਾਜਪਾ ਤੇ ਆਪ ਜਿਹੜੀ ਇੱਕ ਸਿੱਕੇ ਦੇ ਦੋ ਪਹਿਲੂ ਨੇ। ਦਿੱਲੀ ਦੇ ਐਕਸਾਈਜ਼ ਸਕੈਮ ਦੇ ਵਿੱਚ ਵੜਿੰਗ ਸਾਹਿਬ, ਕੇਜਰੀਵਾਲ ਵੀ ਤਿਹਾੜ ਜੇਲ੍ਹ 'ਚ ਰਿਹਾ 6 ਮਹੀਨੇ। ਜਿਹੜਾ ਮਨੀਸ਼ ਸਿਸੋਦੀਆ ਡਿਪਟੀ ਚੀਫ ਮਿਨਿਸਟਰ, ਉਹ ਸਾਲ ਰਿਹਾ। ਜਿਹੜਾ ਸਤਿੰਦਰ ਜੈਨ ਹੈ, ਉਹ 1.5 ਸਾਲ ਰਿਹਾ। ਵਿਜੇ ਨਾਇਰ 2 ਸਾਲ ਰਿਹਾ। ਐਕਸਾਈਜ਼ ਟੋਟਲ 9000 ਕਰੋੜ ਦਾ ਸਾਲਾਨਾ ਦਿੱਲੀ ਵਿੱਚ ਐਕਸਾਈਜ਼ ਦੇ ਟੋਟਲ ਪੈਸੇ 9000 ਕਰੋੜ ਰੁਪਈਆ ਇਕੱਠਾ ਕਰਦੇ ਨੇ। 12% ਇਹ ਕਮਿਸ਼ਨ ਲੈਂਦੇ ਨੇ, ਉਹਦੇ ਵਿੱਚੋਂ ਹੋਲਸੇਲਰ ਦੀ ਕਮਿਸ਼ਨ ਹੈ 12%, ਜਿਹੜੀ 6% ਹੋਲਸੇਲਰ ਕੋਲ ਜਾਂਦੀ ਹੈ ਤੇ 6% ਸਿੱਧੇ ਤੌਰ ਆਪ ਨੂੰ ਦਿੰਦੇ ਨੇ।
ਪੰਜਾਬ ਦੇ ਵਿੱਚ ਐਕਸਾਈਜ਼ ਹੈ 11,000 ਕਰੋੜ ਦੀ, ਦਿੱਲੀ 'ਚ 9 ਤੇ ਇੱਥੇ 11। ਸਾਲਾਨਾ ਤਕਰੀਬਨ 1000 ਕਰੋੜ ਰੁਪਈਆ ਇਹਨਾਂ ਨੂੰ ਜਿਹੜੀ 12% ਨਾਲ ਕਮਿਸ਼ਨ ਆਉਂਦੀ ਹੈ, ਉਹਦੇ ਵਿੱਚੋਂ 600 ਕਰੋੜ ਰੁਪਈਆ ਕੇਜਰੀਵਾਲ ਨੂੰ ਤੇ 600 ਕਰੋੜ ਇਹ ਠੇਕੇਦਾਰ ਲੈ ਕੇ ਜਾਂਦੇ ਨੇ। ਮੈਂ ਪੁੱਛਣਾ ਚਾਹੁੰਦਾ, ਜੇ ਦਿੱਲੀ ਦਾ ਮੁੱਖ ਮੰਤਰੀ ਤਿਹਾੜ ਜੇਲ੍ਹ 'ਚ ਗਿਆ ਤੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਅਜੇ ਤੱਕ ਜੇਲ੍ਹ ਤੋਂ ਬਾਹਰ ਕਿਸ ਤਰ੍ਹਾਂ? ਪੰਜਾਬ ਦਾ ਐਕਸਾਈਜ਼ ਮਿਨਿਸਟਰ ਹਰਪਾਲ ਚੀਮਾ ਜੇਲ੍ਹ ਤੋਂ ਬਾਹਰ ਕਿਸ ਤਰ੍ਹਾਂ? ਪੰਜਾਬ ਦਾ ਚੀਫ ਸੈਕਟਰੀ, ਪੰਜਾਬ ਦਾ ਐਕਸਾਈਜ਼ ਸੈਕਟਰੀ ਇਹ ਜੇਲ੍ਹ ਤੋਂ ਬਾਹਰ ਕਿਸ ਤਰ੍ਹਾਂ ਨੇ? ਤਾਂ ਮੇਰੀ ਬੇਨਤੀ ਇਹ ਹੈ, ਰਲ ਕੇ ਖੇਡ ਹੋ ਰਹੀ ਹੈ। ਸਾਡੇ ਪਾਣੀਆਂ ਤੇ ਡਾਕਾ ਵੱਜ ਰਿਹਾ, ਕਦੀ ਭਗਵੰਤ ਨੇ ਨਾਂ ਨਹੀਂ ਲਿਆ। ਚੰਡੀਗੜ੍ਹ ਤੇ ਡਾਕਾ ਵੱਜ ਰਿਹਾ, ਪੰਜਾਬ ਦਾ ਜਿਹੜਾ ਕਬਜ਼ਾ ਹੈ ਚੰਡੀਗੜ੍ਹ ਤੇ, ਉਹਨੂੰ ਨਿਰੰਤਰ ਭਾਜਪਾ ਜਿਹੜੀ ਕਮਜ਼ੋਰ ਕਰੀ ਜਾ ਰਹੀ ਹੈ। ਪੰਜਾਬ ਦੀ ਪੇਂਡੂ ਸੜਕਾਂ ਦਾ ਜਿਹੜਾ ਪੈਸਾ ਹੈ ਤਕਰੀਬਨ 1000 ਕਰੋੜ ਰੁਪਈਆ ਪਿਛਲੇ 3.5 ਸਾਲ ਦਾ ਭਾਜਪਾ ਦੀ ਗਵਰਨਮੈਂਟ ਨੇ ਨਹੀਂ ਦਿੱਤਾ। ਮੈਂ ਮੰਗ ਕੀਤੀ ਸੀ ਪ੍ਰਧਾਨ ਜੀ, ਤੇ ਇੱਥੇ ਫੇਰ ਮੰਗ ਕਰ ਰਿਹਾ ਕਿ ਜਦੋਂ ਵਾਜਪਾਈ ਦੀ ਸਰਕਾਰ ਸੀ, ਜੋਗਿੰਦਰਪਾਲ ਜੀ ਉਹਦੀ ਗੱਲ ਕਰਿਆ ਕਰੋ, Sukhbir Singh Badal Minister of State for Industries ਤੇ ਕਮਰਸ ਸੀ, ਉਸ ਟਾਈਮ ਤੇ ਇਹਨਾਂ ਨੇ ਇੱਕ ਸਕੀਮ ਬਣਾਈ ਸੀ ਕਿ ਜਿੰਨੇ ਪਹਾੜੀ ਸੂਬੇ ਨੇ, ਇੱਥੇ ਸਾਡਾ ਜੰਮੂ ਕਸ਼ਮੀਰ, ਗੁਆਂਢ ਚ ਲੱਗਦਾ ਹਿਮਾਚਲ, ਫਿਰ ਉੱਤਰਾਖੰਡ ਤੇ 7 ਸੂਬੇ ਜਿਹੜੇ ਨਾਰਥ ਈਸਟ ਦੇ ਨੇ, ਉਹਨਾਂ ਸਾਰਿਆਂ ਨੂੰ ਇੱਕ ਸਪੈਸ਼ਲ ਇਹਨਾਂ ਨੇ ਟੈਕਸ ਰਿਬੇਟ ਦਿੱਤੀ ਸੀ ਕਿ ਜਿਹੜੇ ਬੰਦੇ ਉੱਥੇ ਫੈਕਟਰੀਆਂ ਲਾਣਗੇ। ਤੁਹਾਨੂੰ ਪਤਾ ਇੱਥੇ ਕਠੂਏ ਵਿੱਚ ਕਿੰਨੀ ਇੰਡਸਟਰੀ ਲੱਗੀ, ਇੱਥੇ ਬਿਲਕੁਲ ਹੀ ਨੂਰਪੁਰ ਤੋਂ ਅਗਲੇ ਪਾਸੇ ਡਮਟਾਲ ਕੋਲ ਹਿਮਾਚਲ 'ਚ ਕਿੰਨੀ ਇੰਡਸਟਰੀ ਲੱਗੀ, ਉਹਨਾਂ ਨੂੰ ਇੱਕ ਸਪੈਸ਼ਲ ਪੈਕੇਜ, ਉਹਨੂੰ ਕਹਿੰਦੇ ਨੇ ਟੈਕਸ ਹੌਲੀਡੇ ਦਿੱਤਾ ਗਿਆ ਸੀ। ਅਸੀਂ ਮੰਗ ਕੀਤੀ ਹੈ ਕਿ ਜਿੱਦਣ ਵੀ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ ਅਸੀਂ ਆਏ, ਅਸੀਂ ਵਚਨਬੱਧਤਾ ਦਿੰਦੇ ਹਾਂ ਆਪਣੀ ਪਾਰਟੀ ਦੀ ਕਿ ਜਿੰਨੇ 6 ਜ਼ਿਲ੍ਹੇ ਨੇ ਬਾਰਡਰ ਤੇ, ਪਠਾਨਕੋਟ ਤੋਂ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ, ਇਹੀ ਸੇਮ ਜਿਹੜੀਆਂ ਸੈਂਟਰ ਦੀਆਂ ਫੈਸਿਲਿਟੀਆਂ ਨੇ ਅਸੀਂ ਚਾਹੁੰਦੇ ਹਾਂ ਸਾਡੇ ਬਾਰਡਰ ਦੇ ਜ਼ਿਲ੍ਹਿਆਂ ਨੂੰ ਦਿੱਤੀਆਂ ਜਾਣ। ਇਹ ਸਾਡੀ ਮੰਗ ਹੈ। ਪੰਜਾਬ ਦੇ ਵਿੱਚ ਇੰਡਸਟਰੀ, ਨੌਜਵਾਨਾਂ ਵਾਸਤੇ ਕਾਰੋਬਾਰ ਤਾਂ ਹੀ ਆਏਗਾ ਇੱਥੇ ਜੇ ਇੰਡਸਟਰੀ ਲੱਗੇਗੀ। ਇਸ ਤਰ੍ਹਾਂ ਹੀ ਸਾਡੀ ਇਹ ਵੀ ਮੰਗ ਹੈ ਪ੍ਰਧਾਨ ਜੀ ਕਿ ਬਾਰਡਰ ਤੋਂ 10 ਕਿਲੋਮੀਟਰ ਦੇ ਵਿੱਚ ਵਿੱਚ ਜਿੰਨੇ ਕੰਡੇ ਦੀ ਤਾਰ ਤੋਂ ਪਿੰਡ ਨੇ, ਉਹ ਪਿੰਡਾਂ ਦੇ ਵਿੱਚ ਜਿਹੜੀ ਇਸ ਤੋਂ ਪਹਿਲੇ ਡਿਫੈਂਸ ਇੱਕ ਵਿਲੇਜ ਕਮੇਟੀਆਂ ਬਣਦੀਆਂ ਸੀ, ਉਹਨਾਂ ਨੂੰ ਬਣਾਇਆ ਜਾਏ, ਜਿਹਦੇ ਵਿੱਚ 18 ਤੋਂ 40 ਸਾਲ ਦੇ ਨੌਜਵਾਨ ਬੱਚੇ ਜਿਹੜੇ ਨੇ ਉਹਨਾਂ ਨੂੰ BSF ਜਿਹੜੀ ਹੈ ਉਹਨਾਂ ਨੂੰ ਬਕਾਇਦਾ ਤੌਰ ਉੱਥੇ ਰਿਕਰੂਟਮੈਂਟ ਕਰੇਗੀ।
ਉਹਨਾਂ ਨੂੰ ਉੱਥੇ ਟ੍ਰੇਨ ਕਰੇਗੀ, ਵੈਪਨ ਦਿੱਤੇ ਜਾਣਗੇ। ਐਸਪੋਨਾਜ ਜਿਹੜੇ ਬਾਹਰੋਂ ਪਾਕਿਸਤਾਨ ਵੱਲੋਂ ਆਉਂਦੇ ਨੇ, ਉਹਨਾਂ ਨੂੰ ਰੋਕਣ ਵਾਸਤੇ ਸਾਡੇ ਨੌਜਵਾਨ ਬੱਚੇ ਕੰਮ ਕਰਨਗੇ। ਐਂਟੀ ਡਰੱਗ, ਐਂਟੀ ਵੈਪਨ ਜਿੰਨੀਆਂ ਵੀ ਬਾਹਰੋਂ ਆ ਰਹੇ ਨੇ, ਉਹਨਾਂ ਦੀ ਜੇ ਪਿੰਡਾਂ ਦੇ ਵਿੱਚ ਸਾਡੀ ਬਾਰਡਰ ਬੈਲਟ ਤੇ 30 30 40 40 ਨੌਜਵਾਨ ਬੱਚਿਆਂ ਨੂੰ ਵਜ਼ੀਫਾ ਅਸੀਂ ਕਿਹਾ ਸੀ ਕਿ ਉਹਨਾਂ ਨੂੰ 10,000 ਜਾਂ 15,000 ਦਾ ਸੈਂਟਰਲ ਗਵਰਨਮੈਂਟ ਆਨਰੇਰੀਅਮ ਹੈ, ਅਸੀਂ ਉਹਨੂੰ ਕਹਿੰਦੇ ਹਾਂ। 18 ਸਾਲ ਤੋਂ 40 ਸਾਲ ਦਾ ਜਦੋਂ ਹੋ ਜਾਏਗਾ, ਉਹਦੀ ਬੰਦੂਕ ਰੱਖ ਲਈ ਜਾਏਗੀ, ਫਿਰ ਨਵੇਂ ਨੌਜਵਾਨ ਨੂੰ ਮੌਕਾ ਦਿੱਤਾ ਜਾਏਗਾ, ਕਿਉਂਕਿ ਇੱਥੇ ਬਾਰਡਰ ਦੇ ਉੱਤੇ ਛੋਟੇ ਕਿਸਾਨ ਨੇ, ਕੋਈ ਨੌਕਰੀ ਦਾ ਜ਼ਰੀਆ ਨਹੀਂ। ਬਾਰਡਰ ਦੇ ਵਿੱਚ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਨੌਜਵਾਨ ਪੀੜ੍ਹੀ ਨੂੰ ਕੰਮ ਦਿੱਤਾ ਜਾਏ ਤੇ ਇਸ ਤੋਂ ਬਿਨਾਂ ਹੋਰ ਕੋਈ ਕੰਮ ਹੈ ਨਹੀਂ। ਸੋ ਦੋ ਵੱਡੀਆਂ ਡਿਮਾਂਡਸ ਅਸੀਂ ਅਗਲੀ ਸਰਕਾਰ ਦੇ ਵਿੱਚ ਸੈਂਟਰ ਕੋਲੋਂ ਰੱਖਾਂਗੇ। ਸੂਬਾ ਵੀ ਉਹਦੇ ਵਿੱਚ ਆਪਣੀ ਬਕਾਇਦਾ ਤੌਰ ਜਿੰਨਾ ਬਣਦਾ ਹੋਇਆ ਹਿੱਸਾ ਉਹ ਇਹਦੇ ਚ ਪਾਏਗਾ ਤੇ ਤਗੜੇ ਹੋ ਕੇ ਆਪਣੇ ਬਾਰਡਰ ਏਰੀਆ ਦੀ ਅਸੀਂ ਸੁਰੱਖਿਆ ਕਰਾਂਗੇ। ਬਹੁਤਾ ਲੰਬਾ ਨਾ ਜਾਂਦਾ ਹੋਇਆ, ਗਰਮੀ ਵੀ ਬਹੁਤ ਹੈ, ਬਹੁਤ ਦੇਰ ਦੇ ਤੁਸੀਂ ਬੈਠੇ ਹੋ, ਤੁਹਾਨੂੰ ਅਸੀਂ ਆਪਣੀ ਵਚਨਬੱਧਤਾ ਇੱਕ ਵਾਰ ਫੇਰ ਦੱਸ ਦਿੱਤੀ ਹੈ। ਜੋਗਿੰਦਰ ਜੀ, ਜਿੱਦਣ ਤੁਸੀਂ ਕਹੋਗੇ, 15 ਦਿਨ, 20 ਦਿਨ, ਇੱਕ ਮਹੀਨਾ, ਜਾਂ ਤੁਸੀਂ ਕਿਤੇ ਲਾਓ ਮੋਰਚਾ, ਅਸੀਂ ਸਾਰੇ ਆਉਂਦੇ। ਜਿੱਥੇ ਕਿਤੇ ਕੋਈ ਜ਼ਿਆਦਤੀ ਹੁੰਦੀ ਮੋਰਚਾ ਲਾਓ, ਤੁਹਾਨੂੰ ਕਦੀ ਅਸੀਂ ਨਾ ਨਹੀਂ ਕੀਤੀ। ਜਦੋਂ ਤੁਸੀਂ ਟੈਲੀਫੋਨ ਕੀਤਾ, ਪ੍ਰਧਾਨ ਜੀ ਤੋਂ ਲੈ ਕੇ ਐਮਪੀ ਸਾਹਿਬ ਤੋਂ ਲੈ ਕੇ ਅਸੀਂ ਤੇ ਸਾਰੇ ਸਾਡੇ ਸਾਥੀ ਪਠਾਨਕੋਟ ਤੋਂ ਲੈ ਕੇ ਸਾਰੇ ਤੁਹਾਡਾ ਸਾਥ ਦੇਣਗੇ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ, ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ, ਤੁਸੀਂ ਮੌਕਾ ਦਿੱਤਾ ਆਪਣੇ ਵੀਰਾਂ ਦਾ, ਭੈਣਾਂ ਦਾ, ਸਾਰਿਆਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਦਾ, ਨਾਲ ਉਹਨਾਂ ਦੇ ਦਰਸ਼ਨ ਕਰਵਾਏ ਨੇ। ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ ਹੈ। ਤੇ ਮੈਂ ਤੁਹਾਨੂੰ ਇਹ ਵੀ ਯਕੀਨ ਦਿਵਾਉਣਾ ਚਾਹੁੰਦਾ ਜੋਗਿੰਦਰ ਜੀ, ਲੀਡਰਾਂ ਦੀ ਕੋਈ ਲੜਾਈ ਨਹੀਂ। ਜ਼ਿਲ੍ਹੇ ਵਾਲੇ ਤੇ ਸਾਰੇ ਇਕੱਠੇ ਬੈਠੇ ਨੇ, ਜਿਹੜਾ ਕੋਈ ਛੋਟਾ 19 21 ਕਰਦਾ ਤੁਹਾਡੇ ਸੰਪਰਕ 'ਚ ਹੀ ਨੇ ਉਹ, ਉਹਨਾਂ ਨੂੰ ਤੁਸੀਂ ਵੀ ਸਮਝਾਓ, ਉਹਨਾਂ ਨੂੰ ਤੁਸੀਂ ਵੀ ਉਹਨਾਂ ਕੋਲ ਜਾਓ, ਉਹਨਾਂ ਨੂੰ ਸਮਝਾਓ। ਬਹੁਤ ਸਾਰੇ ਇਹੋ ਜਿਹੇ ਨੇ ਜਿਹੜੇ ਤੁਹਾਡੇ ਕਹਿਣੇ 'ਚ ਨੇ, ਕੁਝ ਇਹੋ ਜਿਹੇ ਬੰਦੇ ਆ ਜਿਹੜੇ ਸਾਡੇ ਕਹਿਣੇ 'ਚ ਨਹੀਂ, ਪਰ ਸਾਡੇ ਜੋਗਿੰਦਰਪਾਲ ਦੇ ਕਹਿਣੇ 'ਚ ਨੇ। ਉਹਨਾਂ ਨੂੰ ਸਮਝਾਉਣਾ ਤੁਹਾਡਾ ਕੰਮ। ਅਸੀਂ ਸਾਰੇ ਇਕੱਠੇ ਆ, ਅਸੀਂ ਇਕੱਠੇ ਰਵਾਂਗੇ, ਸਾਡੀ ਵਚਨਬੱਧਤਾ। ਜੇ ਅਸੀਂ ਇਕੱਠੇ ਨਾ ਹੋਏ ਤੇ ਸਟੇਜ ਤੋਂ ਹੀ, ਡੇਰਾ ਬਾਬਾ ਨਾਨਕ ਤੋਂ ਹੀ ਆਪਣੇ ਦੋ ਨੌਜਵਾਨਾਂ ਨੂੰ, ਪਾੜਾ ਸਾਹਿਬ ਨੂੰ ਤੇ ਜ਼ੀਰਾ ਸਾਹਿਬ ਨੂੰ, ਉਦੋਂ ਦਾ ਖੂੰਡਾ ਹੱਥ 'ਚ ਫੜਾ ਦਿੱਤਾ ਕਿ ਜਿਹੜਾ ਜਿਹੜਾ ਬਜ਼ੁਰਗ ਨਹੀਂ ਸੁਧਰਦਾ ਤੁਸੀਂ ਸੁਧਾਰੋ ਨੌਜਵਾਨਾਂ ਨੂੰ। ਅਸੀਂ ਇਹ ਬਕਾਇਦਾ ਤੌਰ ਪਾਰਟੀ ਵੱਲੋਂ ਪੂਰੀ ਇਹ ਤਾਕਤ ਦੇ ਨਾਲ ਅਸੀਂ ਆਪਣੀ ਜਿਹੜੀ ਹੈ ਉਹ ਡਿਊਟੀਆਂ ਇਹਨਾਂ ਨੂੰ ਥਮਾ ਦਿੱਤੀਆਂ ਨੇ। ਸੋ ਨਾ ਤੁਹਾਡੇ ਕੋਲੋਂ ਕੰਨ ਦੇ ਵਿੱਚ ਮੈਂ ਦੱਸ ਦਵਾਂਗਾ, ਜਿਹੜਾ ਨਹੀਂ ਸੁਧਰਦਾ ਪਹਿਲੇ ਜੋਗਿੰਦਰਪਾਲ ਨੂੰ ਘੱਲੋ, ਜੇ ਫੇਰ ਵੀ ਨਾ ਸੁਧਰਿਆ ਫਿਰ ਖੂੰਡਾ ਕੱਢ ਲਿਓ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ, ਜੈ ਭਾਰਤ, ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।